ਐ ਪਰ ਸਭ ਤੋਂ ਬੁਰੀ ਜੁਦਾਈ। ਸਾਡੇ ਵੀਰ ਜੀ ਹਾਂਗਕਾਂਗ ਵਿੱਚ ਰਹਿੰਦੇ ਸਨ। ਤੁਸੀਂ ਵੇਖਣਾ ਅੱਜ ਕਿੰਨੇ ਕਵੀਸ਼ਰ ਇੱਥੇ ਆਏ। ਪ੍ਰਤਾਪ ਸਿੰਘ ਹੜ ਆਇਆ, ਵੀਰ ਸ਼ਮਸ਼ੇਰ ਸਿੰਘ ਠੀਕਰੀਵਾਲ ਆਇਆ, ਵੀਰ ਸਿੰਘ ਵਾਰਸ ਆਇਆ, ਬਹੁਤ ਸਾਰੇ ਕਵੀਸ਼ਰ ਸੱਜਣ ਹੋਰ ਵੀ ਪਹੁੰਚ ਸਕਦੇ ਨੇ। ਅਸੀਂ 3 ਵਾਰ ਜ਼ਿੰਦਗੀ 'ਚ ਹਾਂਗਕਾਂਗ ਗਏ ਹਾਂ। ਜਿੰਨਾ ਪਿਆਰ ਹਾਂਗਕਾਂਗ ਦੀਆਂ ਸੰਗਤਾਂ ਕਰਦੀਆਂ, ਸ਼ਾਇਦ ਕੌਮ ਦੇ ਪ੍ਰਚਾਰਕਾਂ ਨੂੰ ਹੋਰ ਕਿਸੇ ਦੇਸ਼ ਵਿੱਚੋਂ ਇੰਨਾ ਪਿਆਰ ਮਿਲਦਾ ਹੋਵੇ। ਆਪਣੇ ਵਿਛੜੇ ਹੋਏ ਸੱਜਣ ਭਾਈ ਜਰਨੈਲ ਸਿੰਘ ਹੋਰਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ 4 ਸ਼ਬਦ ਲਿਖੇ ਨੇ। ਮੈਨੂੰ ਵੀਰ ਸਿੰਘ ਨੇ ਕਿਹਾ ਸੀ, ਭਾਜੀ ਜਰਨੈਲ ਸਿੰਘ ਵਾਸਤੇ 4 ਸ਼ਬਦ ਲਿਖਿਓ, 4 ਸ਼ਬਦ ਜਿਹੜੇ ਆਪਣੇ ਰੰਗਲੇ ਸੱਜਣ ਨੂੰ, ਵਿਛੜੇ ਹੋਏ ਸੱਜਣ ਨੂੰ, ਇੱਕ ਗੁਰਸਿੱਖ ਸੱਜਣ ਨੂੰ, ਬਾਣੀ ਪੜ੍ਹਨ ਵਾਲੇ ਸੱਜਣ ਨੂੰ, ਧਰਮ ਦੀ ਕਿਰਤ ਕਰਨ ਵਾਲੇ ਸੱਜਣ ਨੂੰ, ਮਿੱਠ ਬੋਲਣ ਵਾਲੇ ਸੱਜਣ ਨੂੰ ਜਿਹੜੇ ਸਮਰਪਿਤ ਕੀਤੇ ਨੇ 4 ਸ਼ਬਦ, ਮੇਰੇ ਸਾਥੀ ਵੀਰ ਸਿੰਘ ਵਾਰਸ ਜਸਪਾਲ ਸਿੰਘ ਸੰਧੂ ਇੰਜ ਬਿਆਨ ਕਰਦੇ।
ਨੇਕ ਬਖਤ ਤੇ ਗੁਰੂ ਦਾ ਸਿੱਖ ਸੱਚਾ, ਨੇਕ ਬਖਤ ਤੇ ਗੁਰੂ ਦਾ ਸਿੱਖ ਸੱਚਾ ਸੋਹਣਾ ਜੀਵਨ ਬਤਾਇਆ ਜਰਨੈਲ ਸਿੰਘ ਨੇ।
ਉਹ ਮਿੱਠਾ ਬੋਲਿਆ ਧਰਮ ਦੀ ਕਿਰਤ ਕੀਤੀ, ਮਿੱਠਾ ਬੋਲਿਆ ਧਰਮ ਦੀ ਕਿਰਤ ਕੀਤੀ, ਨਾ ਕੋਈ ਦਿਲ ਦੁਖਾਇਆ ਜਰਨੈਲ ਸਿੰਘ ਨੇ।
ਨੇਕ ਬਖਤ ਤੇ ਗੁਰੂ ਦਾ ਸਿੱਖ ਸੱਚਾ, ਨੇਕ ਬਖਤ ਤੇ ਗੁਰੂ ਦਾ ਸਿੱਖ ਸੱਚਾ ਸੋਹਣਾ ਜੀਵਨ ਬਤਾਇਆ ਜਰਨੈਲ ਸਿੰਘ ਨੇ।
ਉਹ ਮਿੱਠਾ ਬੋਲਿਆ ਧਰਮ ਦੀ ਕਿਰਤ ਕੀਤੀ, ਮਿੱਠਾ ਬੋਲਿਆ ਧਰਮ ਦੀ ਕਿਰਤ ਕੀਤੀ, ਨਾ ਕੋਈ ਦਿਲ ਦੁਖਾਇਆ ਜਰਨੈਲ ਸਿੰਘ ਨੇ।
ਗੁਰ ਸਿੱਖੀ ਦੇ ਵਿੱਚ ਪਰਪੱਕ ਰਹਿ ਕੇ, ਪਰਪੱਕ ਰਹਿ ਕੇ ਗੁਰ ਸਿੱਖੀ ਦੇ ਵਿੱਚ ਪਰਪੱਕ ਰਹਿ ਕੇ ਸਭ ਨਾਲੋਂ ਪਿਆਰ ਵਧਾਇਆ ਜਰਨੈਲ ਸਿੰਘ ਨੇ।
ਉਹ ਬਾਣੀ ਗੁਰੂ ਦੀ ਪੜ੍ਹੀ ਤੇ ਨਾਮ ਜਪਿਆ, ਬਾਣੀ ਗੁਰੂ ਦੀ ਪੜ੍ਹੀ ਤੇ ਨਾਮ ਜਪਿਆ, ਜੀਵਨ ਸਫਲ ਬਣਾਇਆ ਜਰਨੈਲ ਸਿੰਘ ਨੇ।
ਹੈ ਅਫਸੋਸ ਸਾਨੂੰ ਸੱਚੇ ਰੱਬ ਕੋਲੋਂ, ਹਾਂ ਅਫਸੋਸ ਸਾਨੂੰ ਸੱਚੇ ਰੱਬ ਕੋਲੋਂ, ਥੋੜਾ ਸਮਾਂ ਲਿਖਵਾਇਆ ਜਰਨੈਲ ਸਿੰਘ ਨੇ।
ਗੁਰੂ ਦੇ ਰਾਹ ਤੇ ਚੱਲ ਕੇ ਤੇ, ਚੱਲ ਕੇ ਤੇ ਦੱਸੇ, ਗੁਰੂ ਦੇ ਰਾਹ ਤੇ ਚੱਲ ਕੇ ਤੇ ਪੂਰਾ ਧਰਮ ਕਮਾਇਆ ਜਰਨੈਲ ਸਿੰਘ ਨੇ।
ਜਿੰਨੀ ਲਿਖੀ ਦਾਤੇ ਓਨੀ ਭੋਗ ਲੀਤੀ, ਜਿੰਨੀ ਲਿਖੀ ਦਾਤੇ ਓਨੀ ਭੋਗ ਲੀਤੀ, ਦਾਗ ਨਹੀਂ ਲਗਵਾਇਆ ਜਰਨੈਲ ਸਿੰਘ ਨੇ।
ਉਹ ਜੋ ਕੁਝ ਪੰਜਾਂ ਪਿਆਰਿਆਂ ਆਖ ਦਿੱਤਾ, ਜੋ ਕੁਝ ਪੰਜਾਂ ਪਿਆਰਿਆਂ ਆਖ ਦਿੱਤਾ, ਸਬਕ ਨਹੀਂ ਭੁਲਾਇਆ ਜਰਨੈਲ ਸਿੰਘ ਨੇ।
ਅੰਮ੍ਰਿਤ ਵੇਲੇ ਦੀ।